ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਗਿਆਨੀ ਸੰਤ ਸਿੰਘ ਮਸਕੀਨਾਂ ਦੇ ਕੋ ਇੱਕ ਹਿੰਦੂ ਪੰਡਤ ਨੇ ਪ੍ਰਸ਼ਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਇੱਕ ਸਵਾਲ ਚੁੱਕਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਅਵਤਾਰੀ ਪੁਰਸ਼ ਨਹੀਂ ਮੰਨਦਾ। ਆਖਰ ਉਸ ਹਿੰਦੂ ਨੂੰ ਕੀ ਤਕਲੀਫ ਹੋਈ ਸੀ, ਉਸਨੇ ਕਿਉਂ ਇਹ ਪ੍ਰਸ਼ਨ ਕੀਤਾ ਤੇ ਗਿਆਨੀ ਸੰਤ ਸਿੰਘ ਮਸਕੀਨ ਨੇ ਉਸ ਨੂੰ ਕੀ ਜਵਾਬ ਦਿੱਤਾ? ਵੀਰੋ, ਅੱਜ ਦੀ ਕਥਾ ਦੇ ਅੰਦਰ ਅਸੀਂ ਇਸ ਪੂਰੇ ਵਾਕਿਏ ਦੇ ਬਾਰੇ ਗਿਆਨੀ ਸੰਤ ਸਿੰਘ ਮਸਕੀਨਾਂ ਦੇ ਕੋਲ ਜਾਣਾਂਗੇ। ਸੋ ਚੱਲੇ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ।
ਸੰਖੇਪ ਦੇ ਚ ਅਰਜ਼ ਕਰਾਂ, ਜਦ ਇਹ ਰੋਲਾ ਦੇਸ਼ ਦੇ ਹੁਣੇ ਪਿਛਲੇ ਸਾਲ, ਗਾਲਬਨ 2 ਸਾਲ ਤੋਂ ਜ਼ਿਆਦਾ, ਤਾਂ ਇੱਕ ਸੱਜਣ ਉੱਪਰ ਮੇਰੇ ਕੋਲ ਦਿੱਲੀ ਆਇਆ, ਕਮਰੇ 'ਚ ਕਹਿਣ ਲੱਗਾ, ਗਿਆਨੀ ਜੀ, ਮੈਂ ਤੁਹਾਨੂੰ ਕਈ ਦਿਨਾਂ ਤੋਂ ਸੁਣ ਰਿਹਾ ਔਰ ਮੈਂ ਇੰਨੀ ਗੱਲ ਸਪਸ਼ਟ ਰੂਪ ਵਿੱਚ ਕਹਿਣਾ ਕਿ ਜੋ ਤੀਰ ਤਲਵਾਰ ਚਲਾਉਣ ਦੀ ਗੱਲ ਕਰਦਾ ਹੈ ਤੇ ਪ੍ਰੇਰਣਾ ਵੀ ਦਿੰਦਾ ਹੈ, ਉਹ ਗੁਰੂ ਨਹੀਂ ਹੋ ਸਕਦਾ, ਉਹ ਸੰਤ ਨਹੀਂ, ਕਿਉਂਕਿ ਸੰਤ ਦਾ ਹਿਰਦਾ ਨਿਰਵੈਰ ਹੁੰਦਾ, ਸੰਤ ਦਾ ਹਿਰਦਾ ਬੜਾ ਕੋਮਲ ਹੁੰਦਾ, ਉਹ ਖੂਨ ਖਰਾਬਾ ਨਹੀਂ ਬਰਦਾਸ਼ਤ ਕਰ ਸਕਦਾ। ਤੇ ਜਿਹੜਾ ਸਿੱਧੇ ਤੀਰ ਤਲਵਾਰ ਦੀ ਗੱਲ ਕਰੇ, ਮਾਰਨ ਤੇ ਲੜਾਈ ਦੀ ਗੱਲ ਕਰੇ, ਅਸੀਂ ਮੰਨਦੇ ਹਾਂ ਉਹ ਮਹਾਰਾਣਾ ਪ੍ਰਤਾਪ ਦੀ ਤਰ੍ਹਾਂ, ਸ਼ਿਵਾਜੀ ਮਰਾਠਾ ਦੀ ਤਰ੍ਹਾਂ ਇੱਕ ਸੂਰਮਾ ਤੇ ਹੈ, ਅਵਤਾਰ ਨਹੀਂ। ਦਰਅਸਲ ਉਹ ਮਹਾਰਾਣਾ ਪ੍ਰਤਾਪ ਦਾ ਦਰਜਾ ਵੀ ਦੇਣ ਨੂੰ ਤਿਆਰ ਨਹੀਂ, ਪਰ ਮਜਬੂਰੀ 'ਚ ਇਤਨੀ ਗੱਲ ਕਹਿੰਦੇ ਨੇ ਕਿ ਪਹਿਲੇ ਗੁਰਾਈ ਤੇ ਖੋਲੋ, ਅਵਤਾਰਪਣਾ ਤੇ ਖੋਲੋ, ਪਹਿਲੇ ਤੇ ਰਾਜੇ ਦੀ ਬਰਾਬਰੀ ਤੇ ਕਰ ਦਿਓ, ਫਿਰ ਦੇਖਾਂਗੇ ਉਸ ਤੋਂ ਵੀ ਥੱਲੇ ਲਾਉਣ ਦੀ। ਇਸ ਤਰ੍ਹਾਂ ਦੀਆਂ ਵਿਚਾਰਾਂ ਨੇ, ਔਰ ਇਹ ਲਿਖਤੀ ਰੂਪ ਵਿੱਚ ਵੀ ਨੇ, ਬੋਲ ਕੇ ਵੀ ਨੇ, ਥਾਂ ਥਾਂ ਤੇ। ਕੌਮ ਸਾਡੀ ਸੁੱਤੀ ਪਈ ਹੈ। ਅਸੀਂ ਗੁਰਦੁਆਰੇ ਬਹੁਤ ਵੱਡੇ ਬਣਾ ਦਿੰਦੇ ਹਾਂ, ਬਹੁਤ ਕੁਝ ਖਰਚ ਕਰ ਦਿੰਦੇ ਹਾਂ, ਗੁਰੂ ਦੀ ਗੱਲ ਲੋਕਾਂ ਦੇ ਕੰਨਾਂ ਤੱਕ ਪਹੁੰਚ ਸਕੇ ਐਸਾ ਕੁਝ ਵੀ ਨਹੀਂ ਕਰਦੇ। ਔਰ ਇਹ ਐਸਾ ਨਹੀਂ ਕਿ ਵਿਦੇਸ਼ਾਂ 'ਚ, ਆਪਣੇ ਦੇਸ਼ 'ਚ ਵੀ ਕਮੀ ਹੈ ਇਸ ਗੱਲ ਦੀ। ਜੇ ਗੁਰੂ ਦੀ ਗੱਲ ਜਗਤ ਦੇ ਕੰਨਾਂ ਤੱਕ ਪਹੁੰਚਾਈ ਹੁੰਦੀ ਤਾਂ ਮੇਰੇ ਖਿਆਲ 'ਚ ਬਾਕੀਆਂ ਨੂੰ ਇਹ ਕਹਿਣ ਦੀ ਜ਼ਰੂਰਤ ਨਾ ਹੁੰਦੀ, ਹਿੰਮਤ ਨਾ ਹੁੰਦੀ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਉਹ ਸਨਾਤਨੀ ਵਿਚਾਰਾਂ ਦਾ ਮਾਲਕ ਸੀ। ਮੈਂ ਉਹਨੂੰ ਕੋਲ ਬਿਠਾਇਆ, ਮੈਂ ਕਿ ਜਿਵੇਂ ਤੂੰ ਖੁੱਲੀ ਗੱਲ ਮੇਰੇ ਨਾਲ ਕੀਤੀ ਹੈ, ਇਸੇ ਤਰੀਕੇ ਨਾਲ ਤੈਨੂੰ ਖੁੱਲੀ ਗੱਲ ਸੁਣਨੀ ਪਏਗੀ। ਮੈਂ ਕਿਹਾ ਤੇਰਾ ਇਹ ਪੱਕਾ ਨਿਸ਼ਚਾ ਹੈ ਕਿ ਜਿਹੜਾ ਤੀਰ ਤਲਵਾਰ ਦੀ ਗੱਲ ਕਰੇ ਉਹ ਗੁਰੂ ਨਹੀਂ, ਉਹ ਸੰਤ ਨਹੀਂ, ਅਵਤਾਰ ਨਹੀਂ? ਕਹਿੰਦਾ ਹਾਂ ਬਿਲਕੁਲ। ਜੋ ਤੀਰ ਤਲਵਾਰ ਦੀ ਗੱਲ ਕਰੇ, ਕਹਿੰਦਾ ਮੈਂ ਸਨਮਾਨ ਕਰਦਾ ਉਸ ਦਾ, ਇੱਕ ਚੰਗਾ ਸਿਪਾਹੀ ਹੋਵੇਗਾ, ਇੱਕ ਚੰਗਾ ਬਹਾਦਰ ਹੋਵੇਗਾ, ਚੰਗਾ ਸੂਰਮਾ ਹੋਵੇਗਾ, ਨਿੰਦਾ ਨਹੀਂ ਕਰਦਾ ਮੈਂ। ਕਹਿੰਦਾ ਮੈਂ ਉਸ ਦੀ ਉਪਮਾ ਕਰਾਂਗਾ, ਪਰ ਉਹਨੂੰ ਗੁਰੂ ਨਹੀਂ ਕਵਾਂਗਾ, ਉਹਨੂੰ ਸੰਤ ਨਹੀਂ ਕਹਿ ਸਕਦਾ, ਉਹਨੂੰ ਅਵਤਾਰ ਨਹੀਂ ਕਹਿ ਸਕਦਾ। ਤੇ ਮੈਂ ਕਿਹਾ ਮਿੱਤਰਾ, ਮੈਂ ਤੇਰੇ ਵਿਚਾਰ ਕੁਝ ਪੁਸਤਕਾਂ 'ਚ ਦੇਖੇ ਨੇ, ਤੇਰਾ ਇਸ਼ਟ ਹੈ ਰਾਮ, ਪਰ ਤੂੰ ਦੱਸ ਸਕਦਾ ਹੈ ਕਿ ਰਾਮ ਨੇ ਰਾਵਣ ਨੂੰ ਵਿਚਾਰਾਂ ਨਾਲ ਜਿੱਤਿਆ ਸੀ, ਗਿਆਨ ਨਾਲ ਜਿੱਤ ਰਿਹਾ ਸੀ, ਸ਼ਾਸਤਰ ਨਾਲ ਜਿੱਤਿਆ ਸੀ, ਖਿਮਾ ਨਾਲ ਜਿੱਤਿਆ ਸੀ? ਕਿਆ ਸਿੱਧ ਕਰ ਸਕਦਾ? ਕਿਉਂਕਿ ਬਾਰ-ਬਾਰ ਕਹਿੰਦਾ ਸੀ ਜਿਹੜਾ ਅਵਤਾਰ ਹੁੰਦਾ ਹੈ ਉਹਦੇ ਵਿਚਾਰ ਇਤਨੇ ਉੱਚੇ ਹੁੰਦੇ ਨੇ, ਉਹ ਵਿਚਾਰਾਂ ਨਾਲ ਹੀ ਜਿੱਤ ਲੈਂਦਾ, ਤਲਵਾਰ ਦੀ ਲੋੜ ਹੀ ਨਹੀਂ ਪੈਂਦੀ। ਅਵਤਾਰ ਇਤਨਾ ਮਹਾਨ ਹੁੰਦਾ ਹੈ, ਉਹ ਗਿਆਨ ਨਾਲ ਹੀ ਕਾਇਲ ਕਰ ਲੈਂਦਾ, ਤੋਪ ਤਲਵਾਰ ਦੀ ਲੋੜ ਹੀ ਨਹੀਂ ਪੈਂਦੀ। ਤੇ ਮੈਂ ਆਖਿਆ ਰਾਮ ਦੀ ਇਹ ਦਸ਼ਾ ਕਿਉਂ ਬਣੀ, ਉਹਨੂੰ ਤਲਵਾਰ ਤੇ ਤੀਰ ਦੀ ਕਿਉਂ ਲੋੜ ਪੈ ਗਈ? ਸਪਸ਼ਟ ਕਰੋ ਇਸ ਗੱਲ ਨੂੰ। ਮੈਂ ਕਿਹਾ ਜਾਂ ਤੇ ਕਹਿ ਦੋ ਕਿ ਰਾਵਣ ਗਿਆਨ ਨਾਲ ਮਰਿਆ ਸੀ, ਸ਼ਾਂਤੀ ਨਾਲ ਮਰ ਗਿਆ ਸੀ, ਵਿਚਾਰ ਨਾਲ ਮਰਿਆ ਸੀ, ਐਸੀ ਗੱਲ ਤੇ ਹੈ ਨਹੀਂ। ਲੜਾਈ ਹੋਈ, ਬਹੁਤ ਵੱਡਾ ਯੁੱਧ ਹੋਇਆ। ਤੇ ਮੈਂ ਕਿਹਾ ਕੁਝ ਤੁਸੀਂ ਸਿੱਧ ਕਰ ਸਕਦੇ ਹੋ ਕਿ ਸ੍ਰੀ ਕ੍ਰਿਸ਼ਨ ਨੇ ਦੁਰਯੋਧਨ ਨੂੰ ਗਿਆਨ ਨਾਲ ਮਾਰਿਆ ਸੀ, ਵਿਚਾਰ ਨਾਲ ਮਾਰਿਆ ਸੀ, ਸ਼ਾਂਤੀ ਨਾਲ ਮਾਰਿਆ ਸੀ? ਕਤਈ ਨਹੀਂ। ਤਲਵਾਰ, ਸੁਦਰਸ਼ਨ ਚੱਕਰ, ਸ਼ਸਤਰ ਦੀ ਗੱਲ ਹੋਈ। ਉਹ ਸ਼ਸਤਰ ਉਠਾ ਕੇ ਅਵਤਾਰ ਹੋ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਸ਼ਸਤਰ ਚੁੱਕ ਲੈਣ, ਉਹ ਤੁਹਾਡੀ ਦ੍ਰਿਸ਼ਟੀ 'ਚ ਅਵਤਾਰ ਨਹੀਂ, ਜਾਂ ਤੇ ਅਗਿਆਨਤਾ ਹੈ ਤੁਹਾਡੀ ਜਾਂ ਤੁਹਾਡਾ ਤਅੱਸੁਬਪਣਾ ਹੈ, ਤੰਗ ਦਿਲੀ ਹੈ। ਇਹਨਾਂ ਦੋਵਾਂ 'ਚ ਇੱਕ ਗੱਲ ਜ਼ਰੂਰ ਹੈ, ਜੇ ਅਗਿਆਨਤਾ ਹੈ ਤਾਂ ਫਿਰ ਕਾਬਲੇ ਮੁਆਫ ਹੋ ਤੁਸੀਂ, ਤੇ ਜੇ ਤਅੱਸੁਬ ਹੈ ਤਾਂ ਫਿਰ ਫਿਟਕਾਰ ਹੈ, ਲਾਨਤ ਹੈ ਕਿ ਐਸੇ ਮਹਾਂਪੁਰਸ਼ ਦੀ ਕਰਨੀ ਦੇ ਉੱਤੇ ਸ਼ੱਕ ਕਰੋ ਔਰ ਉਹਨੂੰ ਨਿਖੇਧ ਜ਼ਾਹਿਰ ਕਰਨ ਦੀ ਕੋਸ਼ਿਸ਼ ਕਰੋ ਜਿਸ ਨੇ ਦੇਸ਼ ਵਾਸੀਆਂ ਵਾਸਤੇ ਇੱਕ ਮਹਾਨ ਕੰਮ ਕੀਤਾ, ਬੜਾ ਉੱਚਾ ਕੰਮ ਕੀਤਾ। ਕਵੀ ਤੁਲਸੀ ਦੇ ਕੁਝ ਬੋਲ ਉਸ ਵਕਤ ਮੈਨੂੰ ਚੇਤੇ ਆਏ, ਮੈਂ ਉਸ ਦੇ ਸਾਹਮਣੇ ਰੱਖੇ। ਮੈਂ ਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਸ ਰਾਮ ਨੂੰ ਇਸ਼ਟ ਆਪਣੇ ਵਿਚਾਰਾਂ ਤੇ ਆਪਣੀ ਲਿਖਤ ਦੇ ਰਾਹੀਂ, ਪ੍ਰਚਾਰ ਦੇ ਰਾਹੀਂ ਹਿੰਦੁਸਤਾਨ ਵਿੱਚ ਪ੍ਰਗਟਾਇਆ ਰਾਮ ਨੂੰ ਅਵਤਾਰ ਦੇ ਰੂਪ ਵਿੱਚ, ਉਸ ਤੁਲਸੀ ਦੇ ਕੁਝ ਬੋਲ ਨੇ। ਰਾਮਾਇਣ ਦੀ ਇਹ ਕਥਾ ਹੈ, ਰਾਮ ਦੇ ਜੀਵਨ ਦੇ 'ਚ ਘਟੀ। ਸੁਗਰੀਵ ਤੇ ਬਾਲੀ ਦੋ ਭਰਾ ਸਨ। ਬਾਲੀ ਨੇ ਆਪਣੇ ਛੋਟੇ ਭਰਾ ਸੁਗਰੀਵ ਦੀ ਪਤਨੀ ਤਾਰਾ ਜਬਰਨ ਆਪਣੇ ਕੋਲ ਰੱਖ ਲਈ। ਸੁਗਰੀਵ ਨਿਹੱਥਾ ਕਮਜ਼ੋਰ ਚਲਾ ਗਿਆ ਰਾਮ ਕੋਲ, ਕਹਿੰਦਾ ਭਗਵਾਨ ਮੇਰੀ ਮਦਦ ਕਰੋ, ਮੇਰੇ ਨਾਲ ਅਨਿਆਇ ਹੋਇਆ, ਮੇਰੇ ਤੇ ਜ਼ੁਲਮ ਹੋਇਆ। ਕਹਿੰਦੇ ਇਤਨੀ ਗੱਲ ਸੁਣ ਕੇ ਰਾਮ ਆਪੇ ਤੋਂ ਬਾਹਰ ਹੋ ਗਏ ਕਿ ਇਤਨਾ ਅਨਿਆਇ ਕੀਤਾ ਤੇਰੇ ਨਾਲ ਵੱਡੇ ਭਰਾ ਨੇ, ਅੱਛਾ ਉਸ ਦੁਸ਼ਟ ਨੂੰ ਮੈਂ ਜ਼ਮੀਨ ਤੇ ਨਹੀਂ ਰਹਿਣ ਦੇਣਾ।
ਕਹਿੰਦਾ ਦਰਖਤਾਂ ਦੀ ਓਟ ਦੇ ਵਿੱਚ ਛੁਪ ਕੇ ਬਾਣ ਮਾਰਿਆ, ਬਾਲੀ ਨੂੰ ਲੱਗਿਆ, ਬਾਲੀ ਤੜਪਦਾ ਹੋਇਆ ਜ਼ਮੀਨ ਤੇ ਗਿਰਿਆ, ਪਰ ਉਸਨੇ ਵੇਖ ਲਿਆ ਕਿ ਮੈਨੂੰ ਮਾਰਨ ਵਾਲਾ ਕੌਣ ਹੈ। ਬੋਲ ਪਿਆ, ਰਾਮ ਛੁਪਣ ਦੀ ਲੋੜ ਨਹੀਂ, ਮੈਂ ਵੇਖਿਆ ਮੈਨੂੰ ਮਾਰਨ ਵਾਲਾ ਸੁਗਰੀਵ ਨਹੀਂ ਬਲਕਿ ਤੁਸੀਂ ਹੋ। ਸ਼੍ਰੀ ਰਾਮ ਸਾਹਮਣੇ ਆ ਗਏ, ਕਹਿਣ ਲੱਗੇ ਹਾਂ ਮੈਂ ਮਾਰਿਆ। ਬਾਲੀ ਕਹਿੰਦਾ ਮੈਂ ਤੇ ਸੁਣਿਆ ਤੁਸੀਂ ਅਵਤਾਰੀ ਪੁਰਸ਼ ਹੋ, ਰਿਸ਼ੀ ਵਿਸ਼ਿਸ਼ਟ ਦੇ ਚੇਲੇ ਹੋ, ਸੰਤ ਹੋ, ਭਗਤ ਹੋ, ਤੇ ਤੁਸੀਂ ਤੀਰ ਚਲਾਇਆ ਔਰ ਮੈਨੂੰ ਮਾਰ ਛੱਡਿਆ, ਇੰਨਾ ਵੱਡਾ ਜ਼ੁਲਮ ਕੀਤਾ। ਰਾਮ ਕਹਿੰਦਾ ਨਹੀਂ ਪੁਰਖਾ, ਤੈਨੂੰ ਮਾਰ ਕੇ ਤੇ ਮੈਂ ਪੁੰਨ ਖੱਟਿਆ ਬਹੁਤ ਵੱਡਾ, ਤੈਨੂੰ ਮਾਰ ਕੇ ਮੈਂ ਸਵਾਬ ਦਾ ਕੰਮ ਕੀਤਾ, ਧਰਮ ਦਾ ਕੰਮ ਕੀਤਾ। ਬਾਲੀ ਕਹਿੰਦਾ ਭਗਵਨ, ਬੰਦੇ ਨੂੰ ਮਾਰਨਾ ਕਿਆ ਧਰਮ ਹੈ? ਰਾਮ ਕਹਿੰਦੇ ਨਹੀਂ, ਬੰਦੇ ਨੂੰ ਮਾਰਨਾ ਤੇ ਅਧਰਮ ਹੈ, ਪਰ ਤੇਰੇ ਵਰਗੇ ਬੰਦੇ ਨੂੰ ਮਾਰ ਦੇਣਾ ਧਰਮ ਹੈ, ਤੇਰੇ ਵਰਗੇ ਬੰਦੇ ਨੂੰ ਮਾਰ ਦੇਣਾ ਪੁੰਨ ਹੈ, ਸਵਾਬ ਹੈ। ਤੋ ਰਾਮ ਦੇ ਬੋਲਾਂ ਨੂੰ ਕਵੀ ਤੁਲਸੀ ਆਪਣੀ ਕਵਿਤਾ 'ਚ ਪੇਸ਼ ਕਰਦੇ ਨੇ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਯੇ ਕੰਨਿਆ ਸਮਚਾਰੀ। ਅਨਜ ਬਧੂ ਛੋਟੇ ਭਰਾ ਦੀ ਇਸਤਰੀ, ਭਗਨੀ ਭੈਣ, ਸੁਤ ਨਾਰੀ ਪੁੱਤਰ ਦੀ ਨਾਰੀ ਨੂੰ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਯੇ ਕੰਨਿਆ ਸਮਚਾਰੀ। ਹੇ ਸਠ, ਹੇ ਮੂਰਖ ਗੱਲ ਸੁਣ, ਕੰਨਿਆ ਨੂੰ ਭੈਣ ਔਰ ਛੋਟੇ ਭਰਾ ਦੀ ਇਸਤਰੀ, ਇਹ ਚਾਰੋਂ ਹੀ ਕੰਨਿਆਂ ਦੇ ਸਮਾਨ ਨੇ, ਇਹ ਚਾਰੋਂ ਹੀ ਬੱਚੀਆਂ ਨੇ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਇਹ ਕੰਨਿਆ ਸਮਚਾਰੀ। ਸਿਰਫ ਕੰਨਿਆ ਹੀ ਕੰਨਿਆ ਨਹੀਂ, ਬਲਕਿ ਨੂੰਹ ਵੀ ਕੰਨਿਆ। ਛੋਟੇ ਭਰਾ ਦੀ ਜਿਹੜੀ ਪਤਨੀ ਹੈ ਉਹ ਵੀ ਕੰਨਿਆ, ਉਹਨੂੰ ਵੀ ਕੰਨਿਆ ਦਾ ਦਰਜਾ ਦੇਣਾ ਚਾਹੀਦਾ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਇਹ ਕੰਨਿਆ ਸਮਚਾਰੀ, ਤਾਹੇ ਕੁਦ੍ਰਿਸ਼ਟ ਬਿਲੋਕੇ ਜੋਈ, ਤਾਹੇ ਬਧੇ ਕਛ ਪਾਪ ਨਾ ਹੋਈ। ਇਹਨਾਂ ਚਾਰਾਂ ਨੂੰ ਜਿਹੜਾ ਭੈੜੀ ਦ੍ਰਿਸ਼ਟੀ ਨਾਲ ਵੇਖੇ, ਰਾਮ ਕਹਿੰਦੇ ਨੇ ਅਗਰ ਮੈਂ ਮਾਰ ਦਿਆਂ ਮੈਨੂੰ ਕੋਈ ਪਾਪ ਨਹੀਂ, ਮੈਂ ਪੁੰਨ ਖੱਟਿਆ, ਮੈਂ ਧਰਮ ਦਾ ਕੰਮ ਕੀਤਾ। ਤੂੰ ਕਹਿ ਪਿਆ ਕਿ ਮੈਂ ਪਾਪ ਕੀਤਾ ਹੈ, ਪਰਮਾਤਮਾ ਦੀ ਦ੍ਰਿਸ਼ਟੀ 'ਚ ਮੈਂ ਕੋਈ ਪਾਪ ਨਹੀਂ ਕੀਤਾ, ਮੈਂ ਇੱਕ ਮਨੁੱਖਤਾ ਦੇ ਰਸਤੇ 'ਚ ਰੋੜਾ ਹਟਾਇਆ। ਕਮਾਲ ਦੀ ਗੱਲ, ਇੱਕ ਵੱਡਾ ਭਰਾ ਛੋਟੇ ਭਰਾ ਦੀ ਪਤਨੀ ਰੱਖ ਲਏ, ਤੇ ਰਾਮ ਉਸ ਨੂੰ ਮਾਰ ਦੇਣ ਤੇ ਭਾਰਤ ਵਾਸੀ ਕਹਿਣ ਸਵਾਬ ਦਾ ਕੰਮ ਹੈ, ਤੁਲਸੀ ਵੀ ਕਹੇ ਸਵਾਬ ਦਾ ਕੰਮ ਹੈ। ਤੇ ਜਦ ਹਿੰਦੁਸਤਾਨ ਦੀਆਂ ਬੱਚੀਆਂ ਗਜ਼ਨੀ ਦੇ ਬਾਜ਼ਾਰ ਵਿੱਚ ਟਕੇ ਟਕੇ 'ਚ ਵਿਕਦੀਆਂ ਸਨ, ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤਲਵਾਰ ਚੁੱਕ ਲਈ ਤੇ ਤੁਸੀਂ ਆਖੋ ਗੁਰੂ ਹੀ ਨਹੀਂ ਹੈ, ਉਹ ਅਵਤਾਰ ਹੀ ਨਹੀਂ ਹੈ। ਅਹਿਸਾਨ ਫਰਾਮੋਸ਼ੀ ਦੀ ਇੰਤਹਾ ਹੋ ਗਈ ਹੈ, ਅਹਿਸਾਨ ਫਰਾਮੋਸ਼ੀ ਦੀ ਹੱਦ ਹੋ ਗਈ। ਇਹ ਵਿਚਾਰ ਸੁਣਾਉਂਦੇ ਹੋਇਆਂ ਮੈਨੂੰ ਆਪਣਾ ਇੱਕ ਬਚਪਨਾ ਯਾਦ ਆਇਆ। ਮੈਂ ਖਾਲਸਾ ਸਕੂਲ ਦਾ ਵਿਦਿਆਰਥੀ ਸੀ ਤੇ ਉੱਥੇ ਸਾਡੇ ਇੱਕ ਗਿਆਨੀ ਟੀਚਰ ਸਨ, ਸਾਨੂੰ ਗੁਰਬਾਣੀ ਦਾ ਪਾਠ ਸਿਖਾਉਂਦੇ ਸਨ, ਗਿਆਨੀ ਹਰੀ ਸਿੰਘ ਜੀ। ਚੰਗੀ ਤਰ੍ਹਾਂ ਮੈਨੂੰ ਯਾਦ ਆਇਆ। ਪਾਠ ਪੜ੍ਹਾਉਂਦੇ ਹੋਇਆਂ ਉਹਨਾਂ ਨੇ ਇੱਕ ਦਿਨ ਆਪਣੀ ਆਪ ਬੀਤੀ ਸੁਣਾਈ। ਫਰੰਟੀਅਰ ਦੇ ਇਲਾਕੇ 'ਚ, ਡਿਸਟ੍ਰਿਕਟ ਬੰਨੂ ਤੋਂ ਥੋੜ੍ਹੀ ਜਿਹੀ ਦੂਰੀ ਤੇ ਇੱਕ ਪਾੜਾ ਚਨਾਰ ਦਾ ਇਲਾਕਾ ਹੈ। ਲੋਕੀ ਅਕਸਰ ਗਰਮੀਆਂ ਦੇ ਦਿਨਾਂ 'ਚ ਉੱਥੇ ਜਾਂਦੇ ਸਨ, ਠੰਡਾ ਇਲਾਕਾ ਹੋਣ ਕਰਕੇ। ਗਿਆਨੀ ਹਰੀ ਸਿੰਘ ਜੀ ਕਹਿੰਦੇ, ਮੈਂ ਵੀ ਚਲਾ ਗਿਆ ਗਰਮੀਆਂ ਦੀ ਛੁੱਟੀਆਂ 'ਚ, 2 ਮਹੀਨੇ ਦੀਆਂ ਛੁੱਟੀਆਂ। ਝੀਲ, ਸਰੋਵਰ, ਵਗਦੇ ਹੋਏ ਝਰਨੇ ਉੱਥੇ ਆਮ ਨੇ। ਕਹਿੰਦੇ ਨੇ ਇੱਕ ਸੱਜਣ ਤੇ ਉਸਦਾ ਛੋਟਾ ਜਿਹਾ ਬੱਚਾ ਕਿਸੇ ਸਰੋਵਰ ਦੇ ਵਿੱਚ ਨਹਾ ਰਹੇ ਸਨ। ਨਹਾਉਂਦਿਆਂ ਨਹਾਉਂਦਿਆਂ ਬੱਚਾ ਕਿਧਰੇ ਗਹਿਰੇ ਪਾਣੀ 'ਚ ਚਲਾ ਗਿਆ, ਡੁੱਬਣ ਲੱਗਾ ਤੇ ਪਿਓ ਨੇ ਸ਼ੋਰ ਮਚਾਇਆ ਵੀ ਬਚਾਓ ਮੇਰੇ ਬੱਚੇ ਨੂੰ, ਬੱਚਾ ਗਿਆ। ਆਪ ਤੈਰਨਾ ਜਾਣਦਾ ਨਹੀਂ ਸੀ। ਦੂਰੋਂ ਕੋਈ ਗਾਲਬਨ ਚੀਨੀ ਨਸਲ ਦਾ ਸਿਆਹ ਟੂਰਿਸਟ ਉੱਥੇ ਘੁੰਮ ਰਿਹਾ ਸੀ, ਕੈਮਰਾ ਉਸਦੇ ਕੋਲ, ਫੋਟੋਆਂ ਵੋਟੋਆਂ ਲੈ ਰਿਹਾ ਸੀ। ਉਹਨੇ ਦੇਖਿਆ ਬੱਚਾ ਡੁੱਬਿਆ ਔਰ ਡੁੱਬਣ ਲੱਗਾ। ਉਹਨੇ ਭੱਜ ਕੇ ਛਾਲ ਮਾਰ ਦਿੱਤੀ ਤੇ ਡੁੱਬਦੇ ਹੋਏ ਬੱਚੇ ਨੂੰ ਕੱਢ ਕੇ ਲਿਆ। ਪਿਓ ਨੇ ਆਪਣੇ ਬੱਚੇ ਨੂੰ ਗਲ ਨਾਲ ਲਾਇਆ, ਛੇਤੀ ਛੇਤੀ ਉਹਨੂੰ ਕੱਪੜੇ ਪਵਾ ਕੇ ਚੱਲ ਪਿਆ। ਗਿਆਨੀ ਹਰੀ ਸਿੰਘ ਕਹਿੰਦੇ ਨੇ, ਇਹ ਕ੍ਰਿਸ਼ਮਾ, ਇਹ ਗੱਲ, ਇਹ ਪਰਉਪਕਾਰ ਦਾ ਉਹ ਦ੍ਰਿਸ਼ ਉਸ ਸਿਆਹ ਦਾ ਮੈਂ ਆਪਣੀ ਅੱਖਾਂ ਨਾਲ ਵੇਖਿਆ। ਪਰ ਉਹਦੇ ਚਿਹਰੇ ਤੇ ਪਰੇਸ਼ਾਨੀ ਬੜੀ ਸੀ। ਇੰਨਾ ਪੁੰਨ ਦਾ ਕੰਮ ਕਰਕੇ ਬੇਚੈਨ ਹੋ ਗਿਆ ਸੀ। ਕੱਪੜੇ ਉਸਦੇ ਭਿੱਜ ਗਏ ਔਰ ਕੁਝ ਵੀ ਉਸਨੇ ਦੇਰੀ ਨਹੀਂ ਕੀਤੀ। ਗਿਆਨੀ ਹਰੀ ਸਿੰਘ ਕਹਿੰਦੇ, ਮੈਂ ਜਦ ਜਾ ਕੇ ਪੁੱਛਿਆ ਵੀ ਤੂੰ ਇਤਨਾ ਵੱਡਾ ਕੰਮ ਕੀਤਾ ਤੇ ਤੈਨੂੰ ਖੁਸ਼ ਹੋਣਾ ਚਾਹੀਦਾ, ਤੂੰ ਮੁਰਝਾ ਗਿਆ, ਤੂੰ ਬੇਚੈਨ ਹੋ ਗਿਆ, ਪਰੇਸ਼ਾਨ ਹੋ ਗਿਆ, ਗੱਲ ਕੀ ਹੈ? ਉਹ ਆਖਣ ਲੱਗਾ, ਸਾਡੇ ਦੇਸ਼ ਦੀ ਸੱਭਿਅਤਾ ਹੈ ਕਿ ਕਿਸੇ ਦਾ ਡਿੱਗਿਆ ਹੋਇਆ ਰੁਮਾਲ ਵੀ ਚੁੱਕ ਕੇ ਦੇ ਦਈਏ, ਉਹ thanks ਜ਼ਰੂਰ ਕਰਦਾ ਹੈ, ਧੰਨਵਾਦ ਕਰਦਾ ਹੈ। ਤੇ ਮੈਂ ਇਤਨੇ ਗਹਿਰੇ ਪਾਣੀ 'ਚ ਆਪਣੀ ਜ਼ਿੰਦਗੀ ਨੂੰ ਹਥੇਲੀ ਤੇ ਰੱਖ ਕੇ ਇਹਦੇ ਬੱਚੇ ਨੂੰ ਕੱਢ ਕੇ ਲਿਆਇਆ, ਉਹਨੇ ਮੇਰੀ ਤਰਫ ਵੇਖਿਆ ਤੱਕ ਵੀ ਨਹੀਂ, ਆਪਣੇ ਬੱਚੇ ਦੀ ਬਾਂਹ ਪਕੜ ਕੇ ਚਲਾ ਗਿਆ, ਮੇਰਾ ਸ਼ੁਕਰੀਆ ਹੀ ਨਹੀਂ, ਧੰਨਵਾਦ ਵੀ ਨਹੀਂ।
ਗਿਆਨੀ ਹਰੀ ਸਿੰਘ ਕਹਿੰਦੇ ਨੇ ਕਿ ਮੈਂ ਜਵਾਬ ਦਿੱਤਾ ਵੀ ਤੂੰ ਇੱਕ ਡੁੱਬਦਾ ਹੋਇਆ ਬੱਚਾ ਬਚਾਇਆ, ਬਦਲੇ ਵਿੱਚ ਤੇਰਾ ਧੰਨਵਾਦ ਨਹੀਂ ਹੋਇਆ ਤੇ ਤੂੰ ਦੁਖੀ ਹੈ, ਬੇਚੈਨ ਹੈ। ਪਰ ਇਹ ਉਹ ਕੌਮ ਹੈ, ਇਸ ਨੇ ਉਹਨਾਂ ਦਾ ਵੀ ਧੰਨਵਾਦ ਨਹੀਂ ਕੀਤਾ ਜਿਸ ਨੇ ਇਹਨਾਂ ਦੇ ਬੱਚੇ ਬਚਾਉਣ ਦੀ ਖਾਤਰ ਆਪਣੇ ਬੱਚੇ ਖੁਆ ਦਿੱਤੇ ਸਨ, ਇਹਨਾਂ ਦਾ ਧਰਮ ਬਚਾਉਣ ਦੀ ਖਾਤਰ ਆਪਣਾ ਪਿਤਾ ਸ਼ਹੀਦ ਕਰਾ ਦਿੱਤਾ ਸੀ। ਇਹਨਾਂ ਨੇ ਉਸ ਦਾ ਧੰਨਵਾਦ ਨਹੀਂ ਕੀਤਾ, ਤੇਰਾ ਕੀ ਖਾਕ ਕਰਨਗੇ? ਅਹਿਸਾਨ ਫਰਾਮੋਸ਼ੀ ਦੀ ਇੰਤਹਾ ਹੈ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਕੋਈ ਆਪਣਾ ਖੂਨ ਨਾ ਡੋਲਦਾ, ਹਿੰਦੁਸਤਾਨੀਆਂ ਦੇ ਮੱਥੇ ਦਾ ਤਿਲਕ ਨਹੀਂ ਬਣਨਾ ਸੀ। ਕੋਈ ਚਲਦੇ ਹੋਏ ਸਵਾਸਾਂ ਦੀ ਡੋਰੀ ਨਾ ਰੋਕਦਾ ਤੋੜਦਾ, ਜਨੇਊ ਨਹੀਂ ਬਣਨਾ ਸੀ। ਪਰ ਕੌਣ ਮੰਨੇ? ਮੈਂ ਦਿੱਲੀ ਦੇ ਗਾਂਧੀ ਗਰਾਊਂਡ ਦੇ ਵਿੱਚ ਸਪਸ਼ਟ ਰੂਪ ਵਿੱਚ ਕਿਹਾ, ਗੁਰਪੁਰਬ ਸਾਨੂੰ ਨਹੀਂ ਮਨਾਉਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ। ਇਹ ਉਹ ਮਨਾਉਣ ਜਿਨ੍ਹਾਂ ਦੇ ਮੱਥੇ ਤੇ ਤਿਲਕ ਹੈ, ਜਿਨ੍ਹਾਂ ਨੇ ਜਨੇਊ ਪਾ ਕੇ ਰੱਖਿਆ, ਅਸੀਂ ਸਹਿਯੋਗੀ ਬਣੀਏ। ਮਨਾਉਣ ਉਹ ਕਿਉਂ ਕਿ ਇਤਨਾ ਵੱਡਾ ਜਿਹੜਾ ਸਾਕਾ ਹੋਇਆ ਤੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਕਿਸ ਨੇ ਆਪਣੇ ਪ੍ਰਾਣ ਦਿੱਤੇ, ਕਿਸ ਨੇ ਆਪਣਾ ਖੂਨ ਡੋਲਿਆ, ਮੱਥੇ ਦਾ ਤਿਲਕ ਬਣਿਆ, ਗਲੇ ਦਾ ਜਨੇਊ ਬਣਿਆ, ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਅੱਜ ਦੇ ਦਿਨ ਸਾਕਾ ਕੀ ਘਟਿਆ ਇਸ ਚਾਂਦਨੀ ਚੌਂਕ ਦੇ ਵਿੱਚ। ਅਹਿਸਾਨ ਫਰਾਮੋਸ਼ੀ ਦੀ ਇੰਤਹਾ ਨਹੀਂ ਜਾਣੀ। ਔਰ ਬਦਲੇ ਦੇ ਵਿੱਚ ਇਸ ਅਹਿਸਾਨ ਨੂੰ ਕਰੀਬਨ ਕਰੀਬਨ ਮੈਂ ਦੇਖਦਾ ਮਿਟਾਉਣ ਦੀ ਹੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤੇ ਦਾਦ ਦੇਣੀ ਪੈਗੀ ਕੁਝ ਲੇਖਕਾਂ ਨੂੰ, ਖਾਸ ਕਰਕੇ ਲਾਲਾ ਦੌਲਤ ਰਾਏ। ਆਰੀਆ ਸਮਾਜ ਦਾ ਇਹ ਉੱਘਾ ਪ੍ਰਚਾਰਕ ਸੀ ਤੇ 1906 ਦੇ ਵਿੱਚ ਲਾਹੌਰ ਦੇ ਵਿੱਚ ਇਸਨੇ ਇੱਕ ਕਿਤਾਬ ਲਿਖੀ ਸੀ। ਉਸਨੇ ਬੜਾ ਤਹਿਲਕਾ ਮਚਾਇਆ ਸੀ। ਇਹ ਫਿਰ ਦੁਬਾਰਾ ਛਪੀ ਸੀ 300 ਸਾਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਵਿੱਚ ਦਿੱਲੀ 'ਚ ਛਪੀ ਸੀ। ਦਿੱਲੀ ਦੀ ਸਿੰਘ ਸਭਾਵਾਂ ਨੇ ਮਿਲ ਕੇ ਫਿਰ ਕੋਸ਼ਿਸ਼ ਕੀਤੀ ਇਹ ਛਪਣੀ ਚਾਹੀਦੀ। ਉਸ ਕਿਤਾਬ ਵਿੱਚ ਲਾਲਾ ਦੌਲਤ ਰਾਏ ਨੇ ਕਮਾਲ ਕਰ ਦਿੱਤਾ ਹੈ। ਉਹ ਕਹਿੰਦਾ, ਰੂਹੇ ਜ਼ਮੀਨ ਦੇ ਉੱਤੇ ਅਗਰ ਕੋਈ ਅਵਤਾਰ ਆਇਆ ਹੈ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਹੈ। ਕਹਿੰਦਾ ਮੈਂ ਹਾਂ ਆਰੀਆ ਸਮਾਜੀ, ਮੇਰਾ ਇਸ਼ਟ ਸਵਾਮੀ ਦਇਆਨੰਦ ਹੈ ਔਰ ਮੈਂ ਪ੍ਰਚਾਰ ਕਰਦਾ ਆਰੀਆ ਸਮਾਜ ਦਾ, ਪਰ ਮੈਂ ਮਜਬੂਰ ਹਾਂ। ਇੰਨੇ ਲਫ਼ਜ਼ ਕਹਿਣ ਦੇ ਵਿੱਚ ਕਿ ਰੂਹੇ ਜ਼ਮੀਨ ਦੇ ਵਿੱਚ ਅਗਰ ਕੋਈ ਸ੍ਰੇਸ਼ਟ ਅਵਤਾਰੀ ਕਲਾ ਲੈ ਕੇ ਆਇਆ ਹੈ ਤਾਂ ਉਹ ਗੁਰੂ ਗੋਬਿੰਦ ਸਿੰਘ ਨੇ। ਦਿਬਾਚਾ ਦੇ ਵਿੱਚ ਭੂਮਿਕਾ ਦੇ ਵਿੱਚ ਉਹ ਸ਼ਬਦ ਲਿਖਦਾ ਹੈ, ਕਿ ਕੁਦਰਤ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਪਰਮਾਤਮਾ ਦੀ ਜਦ ਸਾਰੀ ਮਿਹਨਤ ਇਕੱਠੀ ਹੋਈ ਤੇ ਪਰਮਾਤਮਾ ਦੀ ਜਦ ਸਾਰੀ ਸ਼ਕਤੀ ਦਾ ਸੰਗ੍ਰਹਿ ਹੋਇਆ ਤੇ ਬਣੇ ਗੁਰੂ ਗੋਬਿੰਦ ਸਿੰਘ। ਉਹ ਇੰਜ ਕਹਿੰਦਾ, ਹੇ ਈਸ਼ਵਰ, ਤੂੰ ਐਸਾ ਮਨੁੱਖ ਵੀ ਬਣਾ ਸਕਦਾ, ਐਸੇ ਮਨੁੱਖ ਦੀ ਘਾੜਤ ਵੀ ਘੜ ਸਕਦਾ ਹੈ ਜਿਹਦੀ ਤੁਲਨਾ ਕਿਸੇ ਨਾਲ ਨਾ ਦਿੱਤੀ ਜਾਏ। ਇਹ ਤੇਰੀ ਕਾਰੀਗਰੀ ਨੂੰ ਦਾਤ ਦੇਣੀ ਪੈਂਦੀ ਹੈ, ਤੇਰੀ ਸਿਆਣਪ ਨੂੰ ਦਾਤ ਦੇਣੀ ਪੈਂਦੀ ਹੈ, ਤੇਰੀ ਬਖਸ਼ਿਸ਼ ਨੂੰ ਦਾਤ ਦੇਣੀ ਪੈਂਦੀ। ਹੁਣ ਨਿਰੇ ਜਜ਼ਬੇ ਦੇ ਤਹਿਤ ਇਹ ਗੱਲਾਂ ਕਰ ਦੇਣੀਆਂ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਉਹਨੇ ਦਲੀਲਾਂ ਦਿੱਤੀਆਂ ਨੇ। ਉਹ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ, ਕਿਸੇ ਸਿੱਖ ਵਿਦਵਾਨ ਦੇ ਦਿਮਾਗ 'ਚ ਨਹੀਂ ਆਈਆਂ ਔਰ ਦਾਤ ਦੇਣੀ ਪੈ ਗਈ ਕਿ ਉਸਨੇ ਆਪਣੇ ਢੰਗ ਨਾਲ ਇਹ ਖੋਜ ਕੀਤੀ। ਉਹ ਕਹਿੰਦਾ ਜਦ ਮੈਂ ਰਾਮਾਇਣ ਦੀ ਜੰਗ ਵੇਖਦਾ ਬਈ ਰਾਮਾਇਣ ਦੀ ਜੰਗ ਕਿਉਂ ਹੋਈ, ਕਹਿੰਦਾ ਕਾਰਨ ਨੇ ਦੋ ਇਸਤਰੀਆਂ, ਹੋਰ ਕੁਝ ਨਹੀਂ। ਰਾਵਣ ਦੀ ਭੈਣ ਹੈ ਸਰੂਪਨਖਾ। ਸਰੂਪਨਖਾ ਦਾ ਮਤਲਬ ਹੈ ਜਿਹਦੇ ਨਕਸ਼ ਨਿਗਾਰ ਬਹੁਤ ਅੱਛੇ ਨੇ, ਸੁਭਾਅ ਦੇ ਮੁਤਾਬਕ ਤੇ ਸਰੀਰਕ ਕਿਰਿਆ ਦੇ ਮੁਤਾਬਕ ਪੁਰਾਣੇ ਸਮੇਂ 'ਚ ਨਾਮ ਦਿੱਤੇ ਜਾਂਦੇ ਸਨ। ਸਰੂਪਨਖਾ ਜਿਹਦੇ ਨਕਸ਼ ਨਿਗਾਰ ਬਹੁਤ ਅੱਛੇ ਸਨ। ਉਹਨੇ ਲਕਸ਼ਮਣ ਨੂੰ ਵੇਖਿਆ ਤੇ ਕਹਿਣ ਲੱਗੀ, ਲਕਸ਼ਮਣ ਤੂੰ ਮੇਰੇ ਨਾਲ ਵਿਆਹ ਕਰ ਲੈ। ਉਹਨਾਂ ਦਿਨਾਂ 'ਚ ਗੰਧਰਵ ਵਿਆਹ ਹੁੰਦੇ ਸਨ। ਸਵੈਂਬਰ, ਸਵੈਂਬਰ ਦੇ ਅੱਖਰੀ ਅਰਥ ਪਤਾ? ਸਵੈਂਵਰ, ਆਪ ਵਰ ਚੁਣਨਾ, ਇਹਦਾ ਹੋਰ ਕੋਈ ਮਤਲਬ ਨਹੀਂ। ਸਵੈਂਬਰ, ਸਵੈਮ ਵਰ ਚੁਣਨਾ, ਆਪ ਵਰ ਚੁਣਨਾ, ਇਹਦੀ ਖੁੱਲ੍ਹ ਸੀ ਸਮਾਜ ਦੇ ਵਿੱਚ ਉਹਨਾਂ ਦਿਨਾਂ 'ਚ, ਹਿੰਦੁਸਤਾਨ ਦੇ ਵਿੱਚ। ਸਹਿਜੇ ਸਹਿਜੇ ਜੋ ਮਹਾਂਪੁਰਸ਼ਾਂ ਨੇ ਦੇਖਿਆ ਕਿ ਸਵੈਮ ਵਰ ਚੁਣਨ ਦੇ ਵਿੱਚ ਬੱਚੀ ਬੱਚਾ ਗਲਤੀ ਕਰ ਜਾਂਦੇ ਨੇ। ਕਿਉਂ? ਜਜ਼ਬੇ ਹੀ ਜਜ਼ਬੇ ਹੁੰਦੇ ਨੇ ਇਹਨਾਂ ਕੋਲ, ਜੋਸ਼ ਹੀ ਜੋਸ਼ ਹੁੰਦਾ ਹੈ, ਹੋਸ਼ ਤੇ ਹੁੰਦਾ ਨਹੀਂ। ਤੋ ਜੋਸ਼ ਦੇ ਤਹਿਤ ਭੁੱਲਾਂ ਹੋ ਜਾਂਦੀਆਂ ਨੇ, ਗਲਤੀਆਂ ਹੋ ਜਾਂਦੀਆਂ ਨੇ। ਇਸ ਵਾਸਤੇ ਜ਼ਿੰਦਗੀ ਦੀਆਂ ਠੋਕਰਾਂ ਖਾ ਕੇ ਜਿਨ੍ਹਾਂ ਕੋਲ ਤਜਰਬੇ ਜ਼ਿਆਦਾ ਨੇ, ਮਾਂ-ਬਾਪ ਚੋਣ ਕਰਨ, ਬਜ਼ੁਰਗ ਚੋਣ ਕਰਨ। ਇਹ ਪ੍ਰਥਾ ਭਾਰਤ ਵਾਸੀਆਂ ਨੇ ਬਣਾਈ ਕਿਉਂਕਿ ਉੱਥੇ ਜਵਾਨਾਂ ਕੋਲ ਨਿਰਾ ਹੀ ਜੋਸ਼ ਹੈ। ਤੋ ਸਵੈਂਬਰ ਕਰੀਬਨ ਕਰੀਬਨ ਹਿੰਦੁਸਤਾਨ ਦੀ ਸਭਿਅਤਾ ਤੇ ਪੂਰਾ ਨਾ ਉਤਰਿਆ, ਆਖਰ ਇਸ ਨੂੰ ਤਲਾਂਜਲੀ ਦੇਣੀ ਪਈ। ਲੇਕਿਨ ਉਸ ਜ਼ਮਾਨੇ 'ਚ ਸਵੈਂਬਰ ਦੀ ਖੁੱਲ੍ਹ ਸੀ ਤੇ ਸਵੈਂਬਰ ਸਵੈਮ ਵਿਆਹ ਕਿਸ ਤਰ੍ਹਾਂ ਹੋ ਜਾਂਦਾ ਸੀ? ਇੱਕ ਦੂਜੇ ਦੇ ਗਲੇ 'ਚ ਮਾਲਾ ਪਾ ਦੇਣੀ, ਗੱਲ ਖਤਮ, ਔਰ ਕੁਝ ਨਹੀਂ ਹੁੰਦਾ ਸੀ। ਸਵੈਂਬਰ ਵਰ ਹੋ ਗਏ, ਇੱਕ ਦੂਜੇ ਦੇ ਵਰ ਦੀ ਚੁਣੌਤੀ ਹੋ ਗਈ। ਕਹਿੰਦੇ ਨੇ ਮਾਲਾ ਸਰੂਪਨਖਾ ਲਕਸ਼ਮਣ ਦੇ ਗਲ ਦੇ 'ਚ ਪਾਉਣ ਲੱਗੀ ਸੀ। ਲਕਸ਼ਮਣ ਇੱਕ ਪਾਸੇ ਹੋ ਗਿਆ, ਕਹਿੰਦਾ ਦੇਵੀ ਗੱਲ ਸੁਣ, ਮੈਂ ਤਾਂ ਜ਼ਿੰਦਗੀ ਅਣਵਿਆਹਿਆ ਰਹਿਣ ਦਾ ਪ੍ਰਣ ਕੀਤਾ ਹੈ, ਕਰਨ ਗ੍ਰਸਤੀ ਬਣਨਾ ਹੀ ਨਹੀਂ, ਤੂੰ ਮੇਰੇ ਭਰਾ ਨਾਲ ਗੱਲ ਕਰ ਸਕਦੀ ਹੈ। ਮਜ਼ਾਕ ਦੇ ਚ ਕਿਹਾ, ਹਾਲਾਂਕਿ ਭਰਾ ਤਾਂ ਵਿਆਹਿਆ ਹੋਇਆ, ਨਾਲ ਸੀਤਾ, ਮਜ਼ਾਕ ਵਿੱਚ ਗੱਲ ਕੀਤੀ।
ਕਿਸੇ ਇਸਤਰੀ ਨਾਲ ਮਜ਼ਾਕ ਕਰਨਾ, ਇੱਥੋਂ ਹੀ ਔਗਣ ਸ਼ੁਰੂ ਹੋ ਜਾਂਦਾ ਹੈ। ਅਵਲ ਮਜ਼ਾਕ ਕਿਸੇ ਨਾਲ ਵੀ ਕਰਨਾ, ਮਜ਼ਾਕ 'ਚ ਵੀ ਬੰਦਾ ਚੋਟ ਹੀ ਪਹੁੰਚਾਉਂਦਾ, ਹੋਰ ਕੀ ਹੈ। ਖੈਰ, ਮਜ਼ਾਕ ਹੋਵੇ ਸਿਰਫ ਹਾਸੇ ਨੂੰ ਜਨਮ ਦੇਣ ਵਾਸਤੇ ਤੇ ਗੱਲ ਸਮਝ ਚ ਆਉਂਦੀ ਹੈ। ਕਈ ਬੰਦੇ ਐਸੇ ਨੇ ਸਿੱਧੀ ਚੋਟ ਨਹੀਂ ਪਹੁੰਚਾ ਸਕਦੇ, ਮਜ਼ਾਕ ਦੇ ਚੋਟ ਪਹੁੰਚਾਉਂਦੇ ਨੇ। ਤੇ ਮਜ਼ਾਕ ਦੇ ਵਿੱਚ ਬੜੀ ਚੋਟ ਕੀਤੀ ਗਈ। ਸਰੂਪਨਖਾ ਰਾਮ ਕੋਲ ਚਲੀ ਗਈ ਤੇ ਕਹਿਣ ਲੱਗੇ, ਤੂੰ ਮੈਨੂੰ ਵਿਆਹ ਲੈ। ਰਾਮ ਕਹਿਣ ਲੱਗੇ, ਨਹੀਂ, ਮੈਂ ਤੇ ਗ੍ਰਸਤੀ ਹਾਂ, ਮੇਰੀ ਪਤਨੀ ਮੇਰੇ ਨਾਲ ਹੈ, ਤੂੰ ਮੇਰੇ ਭਰਾ ਨਾਲ ਗੱਲ ਕਰ ਲੈ। ਉਹ ਜਿਉਂ ਲਕਸ਼ਮਣ ਨਾਲ ਗੱਲ ਕਰਦੀ, ਉਹਨੇ ਗੁੱਸੇ 'ਚ ਉਹਦੀ ਨੱਕ ਕੱਟ ਦਿੱਤੀ। ਹੁਣ ਇਹ ਕਿਹੜਾ ਸੰਤਪਣਾ ਹੈ ਕਿ ਕਿਸੇ ਇਸਤਰੀ ਦੀ ਨੱਕ ਕੱਟ ਦਿੱਤੀ ਜਾਏ। ਉਹ ਰੋਂਦੀ ਹੋਈ ਆਪਣੇ ਭਰਾ ਕੋਲ ਗਈ, ਬਈ ਇਹ ਹੋਇਆ ਮੇਰੇ ਨਾਲ। ਰਾਵਣ ਕਹਿੰਦਾ, ਫਿਕਰ ਨਾ ਕਰ, ਇਹ ਤੇਰੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ। ਆਮ ਬੰਦਾ ਹੁੰਦਾ ਉਹਨੇ ਵੀ ਗੁੱਸੇ 'ਚ ਆਣਾ ਸੀ, ਉਹ ਤੇ ਬਾਦਸ਼ਾਹ ਸੀ, ਉਹ ਤੇ ਰਾਜਾ ਸੀ। ਕਹਿੰਦਾ ਹੁਣ ਮੈਂ ਰਾਮ ਦੀ ਨੱਕ ਕੱਟਣੀ ਹੈ, ਤੋ ਕਿਸੇ ਦੀ ਪਤਨੀ ਚੁੱਕ ਕੇ ਲਿਆਣਾ, ਅਗਲੇ ਦੀ ਨੱਕ ਕੱਟਣੀ ਸੀ। ਗੱਲ ਇੰਨੀ ਹੈ। ਲਾਲਾ ਦੌਲਤ ਰਾਏ ਕਹਿੰਦੇ ਨੇ, ਇਸ ਝਗੜੇ ਦੀ ਬੁਨਿਆਦ ਦੋ ਇਸਤਰੀਆਂ ਨੇ, ਸਰੂਪਨਖਾ ਤੇ ਸੀਤਾ, ਹੋਰ ਕੁਛ ਨਹੀਂ। ਔਰ ਪਤਾ ਅੱਗੇ ਉਸਨੇ ਕੀ ਦਲੀਲਾਂ ਦਿੱਤੀਆਂ ਨਾ? ਉਹ ਕਹਿੰਦਾ ਚਾਰ ਵੇਦਾਂ ਦਾ ਪਾਠੀ ਰਾਵਣ ਹੈ, ਚਾਰ ਵੇਦਾਂ ਦਾ ਪਾਠੀ ਰਾਮ ਹੈ। ਸ਼ਿਵਜੀ ਦਾ ਉਪਾਸ਼ਕ ਰਾਵਣ ਹੈ, ਸ਼ਿਵਜੀ ਦਾ ਉਪਾਸ਼ਕ ਰਾਮ ਹੈ। ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਉਹਨਾਂ ਨੂੰ ਪਤਾ ਹੈ, ਰਾਮੇਸ਼ਵਰਮ ਦੇ ਸ਼ਿਵਜੀ ਦੀ ਪੂਜਾ ਕੀਤੀ ਹੈ ਰਾਮ ਨੇ, ਤੇ ਸ਼ਿਵਜੀ ਇਸ਼ਟ ਸੀ ਰਾਵਣ ਦਾ। ਲਾਲਾ ਦੌਲਤ ਰਾਏ ਕਹਿੰਦੇ ਦੋਹਾਂ ਦਾ ਇਸ਼ਟ ਇੱਕੋ ਹੈ, ਦੋਵੇਂ ਚਾਰ ਵੇਦਾਂ ਦੇ ਪਾਠੀ ਨੇ, ਦੋਵਾਂ ਦਾ ਧਰਮ ਇੱਕ ਹੈ, ਦੋਵੇਂ ਰਾਜੇ ਨੇ। ਜੰਗ ਦਾ ਕਾਰਨ, ਲੜਾਈ ਦਾ ਕਾਰਨ ਦੋ ਇਸਤਰੀਆਂ ਨੇ, ਹੋਰ ਕੁਝ ਨਹੀਂ। ਔਰ ਕਹਿੰਦਾ ਇਸੇ ਦੋ ਇਸਤਰੀਆਂ ਦੀ ਜੰਗ ਦੇ ਆਲੇ ਦੁਆਲੇ ਸਮੁੱਚੀ ਰਾਮਾਇਣ ਘੁੰਮਦੀ, ਸਮੁੱਚੇ ਰਾਮ ਦਾ ਜੀਵਨ ਘੁੰਮਦਾ। ਗੱਲ ਉਸਨੇ ਇੱਥੇ ਨਹੀਂ ਮੁਕਾਈ, ਜ਼ਰੂਰ ਪੜ੍ਹਨੀ। ਇਸ ਉਰਦੂ ਦੀ ਕਿਤਾਬ ਨੂੰ ਇੰਗਲੈਂਡ ਦੇ ਸਿੰਘਾਂ ਨੇ ਫਿਰ ਪੰਜਾਬੀ ਰੂਪ ਦੇ ਕੇ ਛਾਪਿਆ। ਕਿਤਾਬ ਦਾ ਨਾਂ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਅਜ਼ ਕਲਮ ਲਾਲਾ ਦੌਲਤ ਰਾਏ। ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ। ਔਰ ਜਿਸ ਦਿਨ ਇਹ ਕਿਤਾਬ ਮੈਨੂੰ ਲੱਭੀ, ਗਾਲਬਨ ਕੋਈ 9-10 ਸਾਲ ਪੁਰਾਣੀ ਗੱਲ ਹੈ, ਆਸ਼ਸ਼ ਕਰ ਉਠੀ ਮੇਰੀ ਆਤਮਾ ਕਿ ਇਸ ਢੰਗ ਨਾਲ ਵੀ ਲਿਖਿਆ ਜਾ ਸਕਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਪਰ ਸਿੱਖ ਪ੍ਰਚਾਰਕ ਵੀ ਇਸ ਢੰਗ ਨਾਲ ਸੋਚ ਨਹੀਂ ਸਕੇ, ਵਿਚਾਰ ਨਹੀਂ ਸਕੇ। ਉਹ ਅੱਗੇ ਲਿਖਦਾ ਹੈ, ਕਹਿੰਦਾ ਜਦ ਮੈਂ ਮਹਾਭਾਰਤ ਦੀ ਜੰਗ ਦਾ ਅਧਿਐਨ ਕਰਦਾ, ਮਹਾਭਾਰਤ, ਤਾਂ ਉਸ ਜੰਗ ਦਾ ਕਾਰਨ ਵੀ ਇੱਕ ਇਸਤਰੀ ਹੈ, ਉਹ ਹੈ ਦ੍ਰੋਪਦੀ, ਹੋਰ ਕੁਝ ਨਹੀਂ। ਇਹ ਜੰਗ ਨਹੀਂ ਹੋਣੀ ਸੀ। ਉਹ ਉਦਾਹਰਣ ਦਿੰਦਾ ਹੈ, ਕਹਿੰਦੇ ਦ੍ਰੋਪਦੀ ਚਿੱਤਰਕਲਾ, ਸੰਗੀਤ ਕਲਾ ਤੇ ਕਵਿਤਾ ਦੀ ਕਲਾ ਦੇ ਵਿੱਚ ਮਾਹਿਰ ਸੀ। ਕਵੀ ਕਵਿਤਰੀ ਵੀ ਸੀ, ਸੰਗੀਤਕਾਰ ਵੀ ਸੀ ਤੇ ਚਿੱਤਰਕਾਰ ਵੀ ਸੀ। ਤਿੰਨ ਗੱਲਾਂ ਇਹਦੇ ਕੋਲ ਸਨ ਸੁਭਾਵਕ। ਪਾਂਡੂਆਂ ਨੇ ਨਵਾਂ ਮਹਿਲ ਬਣਾਇਆ ਬੜਾ ਖੂਬਸੂਰਤ ਤੇ ਦਾਵਤ ਦਿੱਤੀ ਕੌਰਵਾਂ ਨੂੰ ਵੀ ਤੁਸੀਂ ਸਾਡੇ ਘਰ ਆਓ ਤੇ ਭੋਜਨ ਛਕੋ। ਆਲੇ ਦੁਆਲੇ ਦੇ ਰਿਸ਼ੀ ਮੁਨੀ, ਜਾਗੀਰਦਾਰ, ਧਨਾਢ, ਰਾਜਕੁਮਾਰ, ਰਾਜਿਆਂ ਨੂੰ ਦਾਵਤ ਦਿੱਤੀ ਗਈ ਮਹਿਲ ਦੇ ਵਿੱਚ। ਦੁਰਯੋਧਨ ਵੀ ਬਣ ਠਣ ਕੇ ਆਇਆ ਤੇ ਜਿਹੜੀ ਦ੍ਰੋਪਦੀ ਸੀ ਉਸਨੇ ਘਰ ਨੂੰ ਸਜਾਇਆ ਬੜਾ, ਜ਼ਮੀਨ ਦੇ ਉੱਤੇ ਇਸ ਢੰਗ ਦੇ ਰੰਗ ਬਿਖੇਰ ਦਿੱਤੇ, ਜ਼ਮੀਨ ਸਰੋਵਰ ਲੱਗਦੀ ਸੀ। ਅੱਗੇ ਬਣਿਆ ਹੋਇਆ ਸਰੋਵਰ ਸੀ, ਉਹਦੇ ਉੱਤੇ ਇਸ ਢੰਗ ਦਾ ਰੰਗ ਪਾ ਦਿੱਤਾ, ਉਹ ਜ਼ਮੀਨ ਲੱਗੇ। ਚਿੱਤਰਕਾਰ ਬੜੀ ਸੀ, ਪਾਣੀ ਦੇ ਵਿੱਚ ਬੇਲ ਬੂਟੇ ਬਣਾ ਦਿੱਤੇ ਤੇ ਜ਼ਮੀਨ ਦੇ ਉੱਤੇ ਸਰੋਵਰ ਬਣਾ ਦਿੱਤਾ, ਅੱਖਾਂ ਨੂੰ ਧੋਖਾ ਲੱਗੇ, ਇਸ ਢੰਗ ਦਾ ਬਣਾਇਆ। ਕਹਿੰਦੇ ਨੇ ਜਦੋਂ ਦੁਰਯੋਧਨ ਆਇਆ ਨਾ ਤੇ ਰਸਤੇ 'ਚ ਪਾਣੀ ਦੇਖ ਕੇ, ਹੁਣ ਪਾਣੀ ਹੈ ਨਹੀਂ ਸੀ, ਰੰਗ ਸੀ, ਉਹਨੇ ਸੰਭਲ ਕੇ ਪੈਰ ਰੱਖਿਆ ਤੇ ਜਿਉਂ ਦੇਖਦਾ ਪੈਰਾਂ ਨਾਲ ਰੰਗ ਲੱਗ ਗਿਆ ਤੇ ਸਰੋਵਰ ਨਹੀਂ ਹੈ, ਨਿਸ਼ਚਿੰਤ ਹੋ ਕੇ ਚੱਲਣ ਲੱਗ ਪਿਆ। ਅੱਗੇ ਪਾਣੀ ਦੇ ਉੱਤੇ ਇਸ ਢੰਗ ਦੇ ਬੇਲ ਬੂਟੇ ਬਣਾਏ ਗਏ ਸਨ, ਉਹ ਜ਼ਮੀਨ ਲੱਗਦੀ ਸੀ, ਜਿਉਂ ਉਸਨੇ ਪੈਰ ਰੱਖਿਆ ਤੇ ਡੁੱਬ ਗਿਆ। ਉਹ ਜਿਹੜੀ ਚਿੱਤਰਕਾਰੀ ਸਾਰੇ ਦਿਨ 'ਚ ਕੀਤੀ ਸੀ ਨਾ, ਉਹ ਸਾਰੀ ਖਰਾਬ ਹੋ ਗਈ ਤੇ ਦ੍ਰੋਪਦੀ ਔਖੀ ਹੋ ਗਈ। ਉਹ ਕਹਿਣ ਲੱਗੀ ਅੰਧੇ ਦਾ ਅੰਧਾ ਹੀ ਹੈ। ਦੁਰਯੋਧਨ ਦਾ ਪਿਤਾ ਅੰਧਾ ਸੀ, ਧਰਤਰਾਸ਼ਟਰ, ਨੇਤਰਹੀਣ ਸੀ, ਅੰਧਾ ਸੀ। ਕਹਿਣ ਲੱਗੀ ਇਹ ਅੰਧੇ ਦਾ ਕੰਬਖਤ ਅੰਧਾ ਹੀ ਹੈ। ਹੁਣ ਇਹ ਬਚਨ ਚੋਟ ਕਰ ਗਏ, ਕੌੜੇ ਸਨ। ਠੀਕ ਹੈ, ਪਿਓ ਅੰਧਾ ਜ਼ਰੂਰ ਸੀ, ਪਰ ਗੱਲ ਇਤਨੀ ਕੁਰਖਤ ਸੀ, ਹਿਰਦੇ 'ਚ ਚੋਟ ਕਰ ਗਏ। ਦੁਰਯੋਧਨ ਨੇ ਉੱਥੇ ਭੋਜਨ ਨਹੀਂ ਛਕਿਆ, ਮਹਿਫਿਲ ਵਿੱਚ ਨਹੀਂ ਬੈਠਾ। ਕਹਿਣ ਲੱਗਾ ਦ੍ਰੋਪਦੀ ਮੈਂ ਹੁਣ ਤੈਨੂੰ ਦੱਸਾਂਗਾ ਕਿ ਅੰਧੇ ਦਾ ਅੰਧਾ ਕੀ ਕਰਦਾ। ਇੰਨੀ ਗੱਲ ਕਹਿ ਕੇ ਉਹ ਚਲਾ ਗਿਆ। ਕੁਛ ਮੁੱਦਤ ਬਾਅਦ ਉਹਨੇ ਪਾਂਡਵਾਂ ਨੂੰ ਜੂਆ ਖੇਡਣ ਤੇ ਮਜਬੂਰ ਕਰ ਦਿੱਤਾ। ਤੇ ਮੈਂ ਭਾਰਤ ਦੇ ਬ੍ਰਾਹਮਣਾਂ ਕੋਲ ਪੁੱਛਦਾ ਹੁੰਦਾ, ਬਾਹਰ ਵੀ ਕਦੀ ਕੋਈ ਹਿੰਦੂ ਜਗਤ ਦਾ ਆਲਮ ਮਿਲ ਜਾਏ ਜ਼ਰੂਰ ਪੁੱਛੀਦਾ ਵੀ ਤੁਸੀਂ ਕਹਿੰਦੇ ਹੋ ਯੁਧਿਸ਼ਠਰ ਹੈ ਧਰਮ ਪੁੱਤਰ, ਤੇ ਤੁਹਾਡਾ ਧਰਮ ਪੁੱਤਰ ਤੇ ਜੂਆ ਪਿਆ ਖੇਡਦਾ। ਪਤਾ ਕੀ ਜਵਾਬ ਦਿੰਦਾ? ਉਹ ਤੇ ਜੀ ਦੁਰਯੋਧਨ ਨੇ ਮਜਬੂਰ ਕੀਤਾ ਤਾਂ ਜੂਆ ਖੇਡਿਆ, ਹੁਣ ਥੋੜੀ ਖੇਡ। ਤੇ ਮੈਂ ਕਿਸ ਤਰ੍ਹਾਂ, ਤੇ ਕੋਈ ਵੀ ਕਹਿ ਸਕਦਾ ਮੈਂ ਪੀਣੀ ਥੋੜੀ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਪੀ ਲਈ, ਮੈਂ ਕਤਲ ਥੋੜੀ ਕਰਨਾ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਕਤਲ ਕਰ ਛੱਡਿਆ। ਨਹੀਂ, ਇਹ ਤੇ ਹੁਜਤਾਂ ਨੇ, ਇਹ ਤੇ ਗੱਲਾਂ ਨੇ। ਜਿਹਨੇ ਨਹੀਂ ਜੂਆ ਖੇਡਣਾ, ਦੁਨੀਆ ਦੀ ਕੋਈ ਤਾਕਤ ਉਸ ਨੂੰ ਜੁਆਰੀ ਨਹੀਂ ਬਣਾ ਸਕਦੀ। ਜਿਸ ਨੇ ਨਹੀਂ ਸ਼ਰਾਬ ਪੀਣੀ, ਖਿਮਾ ਕਰਨੀ, ਦੁਨੀਆ ਦੀ ਕੋਈ ਤਾਕਤ ਉਸ ਨੂੰ ਸ਼ਰਾਬੀ ਨਹੀਂ ਬਣਾ ਸਕਦੀ।
ਖੁਦ ਅੰਦਰ ਜੂਏ ਖੇਡਣ ਦੀ ਜ਼ਰੂਰ ਭਾਵਨਾ ਹੋਵੇਗੀ। ਜਦ ਇਤਨੀ ਗੱਲ ਮੈਂ ਕਹਿਣਾ ਤੇ ਕੌੜੀ ਬਹੁਤ ਲੱਗਦੀ ਉਹਨਾਂ ਨੂੰ, ਕਹਿੰਦੇ ਨੇ ਸਿੱਖ ਪ੍ਰਚਾਰਕ ਤੇ ਇਸ ਤਰ੍ਹਾਂ ਬੋਲਦੇ ਨੇ। ਮੈਂ ਕਹਿੰਦਾ ਤੂੰ ਜਵਾਬ ਦੇ, ਅਸੀਂ ਵਾਪਸ ਲੈ ਲੈਂਦੇ ਆਪਣੇ ਸ਼ਬਦ, ਬਚਨ ਵਾਪਸ ਲੈ ਲੈਂਦੇ, ਤੂੰ ਇਸ ਦਾ ਜਵਾਬ ਦੇ ਕਿ ਸੰਤ ਜੂਆ ਖੇਡਦਾ, ਧਰਮ ਪੁੱਤਰ ਜੂਆ ਖੇਡਦਾ, ਤੇ ਜੇ ਧਰਮ ਪੁੱਤਰ ਜੂਆ ਖੇਡਦਾ ਹੋਇਆ ਤਾਂ ਅਧਰਮੀ ਕੀ ਕਰਦੇ ਹੋਣਗੇ? ਖੈਰ, ਜੂਆ ਖੇਡੇ, ਜੂਏ ਦੇ ਵਿੱਚ ਉਹਨੇ ਧਨ ਹਾਰਿਆ, ਤੇ ਜਦ ਸਾਰਾ ਧਨ ਹਾਰ ਗਿਆ ਫਿਰ ਰਾਜ ਪਾਠ ਹਾਰਿਆ। ਜਦ ਰਾਜ ਪਾਠ ਹਾਰ ਗਿਆ ਤੇ ਫਿਰ ਮਹਿਲ ਹਾਰ ਗਿਆ ਜਿਹੜਾ ਨਵਾਂ ਬਣਾਇਆ ਸੀ, ਤੇ ਜਦ ਮਹਿਲ ਹਾਰ ਗਿਆ ਤੇ ਤਨ ਦੇ ਗਹਿਣੇ ਹਾਰ ਗਿਆ ਜਿਹੜੇ ਪਹਿਨੇ ਹੋਏ ਸਨ ਸਾਰਿਆਂ ਨੇ, ਸਿਰ ਦਾ ਤਾਜ ਹਾਰ ਗਿਆ। ਸਭ ਕੁਝ ਜਦ ਹਾਰ ਗਿਆ ਤੇ ਉੱਠ ਕੇ ਜਾਣ ਲੱਗਿਆ। ਦੁਰਯੋਧਨ ਨੇ ਬਾਂਹ ਪਕੜੀ, ਕਹਿੰਦਾ ਨਹੀਂ, ਕਿੱਥੇ ਜਾਣਾ, ਹੋਰ ਦਾਅ ਤੇ ਲਾ। ਯੁਧਿਸ਼ਠਰ ਕਹਿੰਦਾ ਮੇਰੇ ਕੋਲ ਹੁਣ ਹੋਰ ਕੁਝ ਹੈ ਨਹੀਂ। ਦੁਰਯੋਧਨ ਕਹਿੰਦਾ ਇੱਕ ਕੀਮਤੀ ਚੀਜ਼ ਤੇ ਹੈ, ਉਹ ਤੇ ਤੂੰ ਦਾਅ ਤੇ ਲਾਈ ਨਹੀਂ, ਉਹ ਕੀ? ਦ੍ਰੋਪਦੀ, ਉਹਨੂੰ ਵੀ ਲਾ। ਤੋ ਦ੍ਰੋਪਦੀ ਵੀ ਇੱਕ ਚੀਜ਼ ਹੈ ਕਿ ਜਿੱਤੀ ਜਾ ਸਕਦੀ, ਹਾਰੀ ਜਾ ਸਕਦੀ, ਖਰੀਦੀ ਜਾ ਸਕਦੀ ਹੈ, ਵੇਚੀ ਜਾ ਸਕਦੀ ਹੈ। ਇਹ ਧਰਮ ਪੁੱਤਰ ਦੀ ਦ੍ਰਿਸ਼ਟੀ ਹੈ, ਇਹ ਧਰਮ ਪੁੱਤਰ ਦੀ ਨਜ਼ਰ ਹੈ। ਪ੍ਰਾਚੀਨ ਸਮੇਂ ਤੋਂ ਇਸਤਰੀ ਜਗਤ ਨਾਲ ਕੋਈ ਬਹੁਤਾ ਇਨਸਾਫ ਨਹੀਂ ਹੋਇਆ, ਤੇ ਜਿਸ ਢੰਗ ਦੀ ਬਗਾਵਤ ਇਸਤਰੀ ਨੇ ਯੂਰਪ ਦੀ ਦੁਨੀਆ 'ਚ ਕੀਤੀ ਉਹ ਵੀ ਕੋਈ ਠੀਕ ਨਹੀਂ, ਇਨਸਾਫ ਤੇ ਨਹੀਂ ਹੋਇਆ, ਕਿਉਂਕਿ ਸਮੁੱਚੀ ਦੁਨੀਆ ਦੇ ਵਿੱਚ ਵੱਖ-ਵੱਖ ਬਾਜ਼ਾਰ ਹੁੰਦੇ ਸਨ ਵੀ ਇਹ ਕੱਪੜੇ ਦਾ ਬਾਜ਼ਾਰ ਹੈ, ਇਹ ਸਰਾਫਾ ਬਾਜ਼ਾਰ ਹੈ, ਇਹ ਲੋਹੇ ਦਾ ਬਾਜ਼ਾਰ ਹੈ, ਇਹ ਇਸਤਰੀਆਂ ਦਾ ਬਾਜ਼ਾਰ ਹੈ। ਸਮੁੱਚੀ ਦੁਨੀਆ ਵਿੱਚ ਜਿੱਥੇ ਲੋਹਾ ਖਰੀਦਿਆ ਜਾਂਦਾ ਸੀ, ਵੇਚਿਆ ਜਾਂਦਾ ਸੀ, ਸੋਨਾ ਖਰੀਦਿਆ ਜਾਂਦਾ ਸੀ, ਵੇਚਿਆ ਜਾਂਦਾ ਸੀ, ਇਸਤਰੀ ਖਰੀਦੀ ਜਾਂਦੀ ਸੀ, ਵੇਚੀ ਜਾਂਦੀ ਸੀ। ਔਰ ਜੇ ਇਸਤਰੀ ਜੂਏ ਵਿੱਚ ਹਾਰ ਦਿੱਤੀ ਜਾਏ ਤਾਂ ਇਹ ਧਨ ਹੈ ਔਰ ਕੀ, ਇੱਕ ਚੀਜ਼ ਹੈ, ਜਿੱਤੀ ਜਾ ਸਕਦੀ, ਖਰੀਦੀ ਜਾ ਸਕਦੀ, ਇਸ ਤੋਂ ਜ਼ਿਆਦਾ ਹੋਰ ਕੀ ਹੈ? ਮਨੁੱਖ ਦੀ ਮਨੋਬਿਰਤੀ ਆਦਿ ਕਾਲ ਤੋਂ ਐਸੀ ਰਹੀ ਹੈ, ਤੇ ਆਮ ਮਨੁੱਖਾਂ ਦਾ ਤੇ ਕਹਿਣਾ ਹੀ ਛੱਡੋ, ਧਰਮ ਪੁੱਤਰ ਯੁਧਿਸ਼ਠਰ, ਧਰਮ ਪੁੱਤਰ ਜੂਏ ਦੇ ਦ੍ਰੋਪਦੀ ਵੀ ਹਾਰ ਗਿਆ। ਤੇ ਜਦ ਦ੍ਰੋਪਦੀ ਨੂੰ ਹਾਰਿਆ ਤੇ ਉਦੋਂ ਸਹੀ ਮਾਇਨਿਆਂ 'ਚ ਦੁਰਯੋਧਨ ਨੇ ਆਪਣੀ ਜਿੱਤ ਮਹਿਸੂਸ ਕੀਤੀ। ਉਹਨੇ ਦੁਸ਼ਾਸਨ ਨੂੰ ਆਵਾਜ਼ ਮਾਰੀ, ਕਿਹਾ ਉਸ ਨੂੰ ਕੇਸਾਂ ਤੋਂ ਪਕੜ ਕੇ ਇੱਥੇ ਖਿੱਚ ਕੇ ਲਿਆ ਜੋ ਮੈਨੂੰ ਕਹਿੰਦੀ ਸੀ ਅੰਧੇ ਦਾ ਅੰਧਾ, ਉਹਨੂੰ ਮੈਂ ਦੱਸਾਂ ਅੰਧੇ ਦਾ ਅੰਧਾ ਕੀ ਕਰਦਾ। ਉਹ ਕੇਸਾਂ ਤੋਂ ਪਕੜ ਕੇ ਖਿੱਚ ਕੇ ਲਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਸਾਹਿਬ, ਮੱਥੇ ਵਾਲ ਦਰੋਪਤਾਂ, ਕੇਸਾਂ ਨੂੰ ਖਿੱਚ ਕੇ ਲਿਆਂਦਾ, ਕੇਸਾਂ ਨਾਲ ਪਕੜ ਕੇ ਘਸੀਟ ਕੇ ਸਭਾ ਵਿੱਚ ਲਿਆਂਦੀ ਗਈ। ਔਰ ਸਭਾ ਦੀ ਰੂਪ ਰੇਖਾ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ, ਹੈਰਾਨ ਰਹਿ ਜਾਓਗੇ। ਉਸ ਸਭਾ ਵਿੱਚ ਕਰਨ ਬੈਠਾ ਹੈ, ਭੀਸ਼ਮ ਪਿਤਾਮਾ ਬੈਠਾ ਹੈ, ਦਰੋਣਾਚਾਰਜ ਬੈਠਾ ਹੈ, ਵਕਤ ਦੇ ਪੰਡਿਤ ਬੈਠੇ ਨੇ, ਵਕਤ ਦੇ ਗੁਰੂ ਬੈਠੇ ਨੇ, ਵਕਤ ਦੇ ਸੰਤ ਬੈਠੇ ਨੇ ਉਸ ਸਭਾ ਦੇ ਵਿੱਚ।